ਇਹ ਸਰਕਾਰ ਉਹਨਾਂ ਦਾ ਪ੍ਰਸਤਾਵ ਸੀ, ਅਸੀਂ ਗੱਲਬਾਤ ਕੰਟੀਨਿਊਟੀ ਰੱਖਣਾ ਚਾਹੁੰਦੇ ਹਾਂ ਵੀ ਜਲਦੀ ਮੀਟਿੰਗ ਕਰਾਓ। ਅਸੀਂ ਕਿਹਾ ਸੀ ਇੱਕ ਸਾਲ ਨਾਲ ਜਿਹੜੇ ਤੁਸੀਂ ਸਾਨੂੰ ਰਸਤੇ ਬੰਦ ਕੀਤੇ ਹੈਗੇ ਆ, ਉਹਦੇ ਨਾਲ ਪੰਜਾਬ ਦੇ ਵਪਾਰੀਆਂ ਦਾ, ਹਰਿਆਣੇ ਦੇ ਵਪਾਰੀਆਂ ਦਾ, ਆਮ ਲੋਕਾਂ ਦਾ, ਟਰਾਂਸਪੋਰਟਰ ਦਾ ਬਹੁਤ ਨੁਕਸਾਨ ਹੋ ਗਿਆ ਵਾ। ਸਾਡਾ ਸੜਕਾਂ ਤੇ ਬਹਿਣਾ ਕੋਈ ਸ਼ੌਂਕ ਨਹੀਂ ਹੈ, ਮਜਬੂਰੀ ਤਾਂ ਹੋ ਸਕਦੀ ਆ। ਅਸੀਂ ਆਪਣੇ ਹੱਕਾਂ ਵਾਸਤੇ ਅੰਦੋਲਨ ਕਰ ਰਹੇ ਹਾਂ, ਪਰ ਸਾਡਾ ਸ਼ੌਂਕ ਨਹੀਂ। ਜਿੰਨੀ ਜਲਦੀ ਕੇਂਦਰ ਸਰਕਾਰ ਨਿਬੇੜਾ ਕਰੇ, ਉਨਾ ਵਧੀਆ ਹੋਊਗਾ। ਜਿਹੜਾ ਉਹਨਾਂ ਗਾੜੀ ਅਸੀਂ ਰੱਖਿਆ ਹੈਗਾ ਔਰ ਦੇਖਦੇ ਹਾਂ ਆਉਣ ਵਾਲੇ ਸਮੇਂ ਖਰੀਦੀ ਆ। ਜੇਕਰ ਉਹਨਾਂ ਦੀਆਂ ਸਾਰੀਆਂ ਸਕੀਮਾਂ ਜਾਂ ਅਸੀਂ ਕਿਹਾ ਤੁਹਾਡੇ ਦਾਅਵੇ ਠੀਕ ਹੋਣ, ਪਰ ਅੰਦੋਲਨ ਕਰਨ ਦੀ ਕੀ ਲੋੜ ਹੈਗੀ ਆ ਜੇ ਫਸਲ ਐਮਐਸਪੀ ਤੇ ਵਿਕਦੀ ਰਹੇ ਤਾਂ? ਉਹਨਾਂ ਨੇ ਇਹ ਵੀ ਕਿਹਾ ਵੀ ਜ਼ਿਆਦਾਤਰ ਫਸਲਾਂ ਐਮਐਸਪੀ ਤੋਂ ਉੱਤੇ ਉੱਤੇ ਵਿਕ ਰਹੀਆਂ ਵਾ। ਅਸੀਂ ਕਿਹਾ ਵੀ ਸਾਡੀ ਗੱਲ ਤਾਂ ਠੀਕ ਹੋ ਰਹੀ ਆ। ਜੇ ਤੁਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾ ਦਿਓ, ਫਿਰ ਤੁਹਾਡੇ ਮੁਤਾਬਕ ਜ਼ਿਆਦਾ ਫਸਲਾਂ ਤਾਂ ਐਮਐਸਪੀ ਤੋਂ ਉੱਪਰ ਵਿਕ ਰਹੀਆਂ ਨੇ, ਫਿਰ ਰੌਲਾ ਕੋਈ ਨਹੀਂ ਹੈਗਾ। ਇਹ ਤੁਹਾਡੀ will power ਦਾ ਸਵਾਲ, ਇੱਛਾ ਸ਼ਕਤੀ ਦਾ ਸਵਾਲ ਆ। ਅਸੀਂ ਜਿਹੜੀ ਕਮੇਟੀ ਕਹਿੰਦੇ ਸੀ ਵੀ ਕਮੇਟੀ ਜਿਹੜੀ ਅਸੀਂ ਬਣਾਈ ਆ, ਉਹਦੇ ਨਾਲ ਗੱਲ ਕਰ ਲਓ, ਤੱਥ ਰੱਖ ਲਓ, ਠੀਕ ਹੈ ਜੀ। ਅਸੀਂ ਕਿਹਾ ਕੋਈ ਕਮੇਟੀ ਕਮਾਟੀ ਬਾਈ, ਦੋਵੇਂ ਫੋਰਮ ਨਹੀਂ ਵਿਸ਼ਵਾਸ ਰੱਖਦੇ ਵੀ ਕਮੇਟੀਆਂ ਮਸਲਿਆਂ ਦਾ ਹੱਲ ਕਰਨਗੀਆਂ। ਅਸੀਂ ਸਮਝਦੇ ਭਾਰਤ ਸਰਕਾਰ ਇੱਛਾ ਸ਼ਕਤੀ ਦਿਖਾਵੇ ਤੇ ਮਸਲਿਆਂ ਦਾ ਹੱਲ ਹੋਵੇ। ਤੋ ਜਿਹੜੇ ਅਸੀਂ ਆਰਗੂ ਕੀਤੇ ਉਹਨਾਂ ਨਾਲ, ਸਾਡੀਆਂ ਗੱਲਾਂ ਦਾ ਜਵਾਬ ਕੇਂਦਰ ਸਰਕਾਰ ਦੇ ਮੰਤਰੀਆਂ ਕੋਲ ਨਹੀਂ ਸੀ। ਉਹਨਾਂ ਨੇ ਕਿਹਾ ਵੀ ਜਿਹੜੇ ਤੱਥ ਤੁਸੀਂ ਰੱਖੇ, ਜਿਵੇਂ ਮੰਨੂ ਨੇ ਕਿਹਾ, ਅਸੀਂ ਇਹਨਾਂ ਨੂੰ ਨਕਾਰਦੇ ਨਹੀਂ ਹੈਗੇ, ਸਾਨੂੰ ਥੋੜੇ ਡਿਟੇਲ 'ਚ ਲਿਖ ਕੇ ਦੇ ਦਿਓ, ਇਹ ਅਸੀਂ ਵੇਖ ਲੈਂਦੇ ਹਾਂ। ਔਰ ਇਹ ਤੋਂ ਗਾਹਾਂ ਅਸੀਂ ਦੋਵਾਂ ਫੋਰਮਾਂ ਨੇ ਕਿਹਾ ਵੀ ਜਿਹੜੀ ਮੀਟਿੰਗ ਦਾ ਸਥਾਨ ਆ, ਉਹ ਨਈ ਦਿੱਲੀ ਹੋਣਾ ਚਾਹੀਦਾ ਵਾ, ਠੀਕ ਆ, ਉੱਤੇ ਕਲੀਅਰ ਕਰਨਗੇ। 22 ਤਰੀਕ ਦੀ ਮੀਟਿੰਗ ਆ। ਜੇ ਕੇਂਦਰ ਗੱਲਬਾਤ ਕਰਨਾ ਚਾਹੁੰਦਾ ਵਾ ਤੇ ਦੋ ਫੋਰਮ ਜਾਂ ਕਿਸਾਨਾਂ ਦੇ ਲੀਡਰ ਇਹ ਨਹੀਂ ਚਾਹੁੰਦੇ ਵੀ ਅਸੀਂ ਆਪਣੇ ਵੱਲੋਂ ਗੱਲਬਾਤ ਤੋਂ ਭੱਜਦੇ ਹੈਗੇ ਆ। ਅਸੀਂ ਗੱਲਬਾਤ ਲਈ ਤਿਆਰ ਆ। ਜੇ ਗੱਲਬਾਤ ਨਾਲ ਕੋਈ ਰਾਹ ਨਿਕਲਦਾ ਹੈਗਾ ਵਾ ਤਾਂ ਇਹ ਚੰਗੀ ਗੱਲ ਆ। ਔਰ ਇਹ ਇਸ ਆਸ ਨਾਲ 22 ਦੀ ਮੀਟਿੰਗ 'ਚ ਜਾਵਾਂਗੇ ਵੀ ਕੇਂਦਰ, ਅਸੀਂ ਤੁਹਾਡੇ ਮਾਧਿਅਮ ਨਾਲ ਕਹਿੰਦੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ, ਗ੍ਰਹਿ ਮੰਤਰੀ ਜੀ ਨੂੰ ਵੀ ਮਸਲੇ ਤਾਂ ਬਾਈ ਜੀ ਤੁਸੀਂ ਹੱਲ ਕਰਨੇ ਆ, ਔਰ ਤੁਸੀਂ ਜ਼ਰੂਰ ਜਿਹੜਾ ਅਗਲੀ ਮੀਟਿੰਗ ਹੋਵੇ, ਇਸ ਆਸ ਨਾਲ ਅਸੀਂ ਜਾਈਏ ਵੀ ਕਿਸਾਨਾਂ ਦੇ ਮਸਲਿਆਂ ਦਾ ਹੱਲ ਹੋਵੇ। ਅਸੀਂ ਅੱਜ ਜੋ ਜਿਵੇਂ ਕਿਸਾਨ ਸਾਡੇ ਅੰਦੋਲਨਾਂ 'ਚ ਸ਼ਹੀਦ ਹੋਏ ਆ, ਜਿਵੇਂ ਜਥਿਆਂ ਦੇ ਰੂਪ ਵਿੱਚ ਕਿਸਾਨ ਅੱਗੇ 45 ਜ਼ਖਮੀ, ਪਹਿਲੇ ਮਾਹੌਲ ਦੇ ਵਿੱਚ 433 ਕਿਸਾਨ ਜ਼ਖਮੀ, ਅੱਖਾਂ ਗਈਆਂ ਵਾ, ਸਾਡਾ ਸ਼ਹੀਦ ਸ਼ੁਭਕਰਨ ਸਿੰਘ ਸ਼ਹੀਦ ਹੋਇਆ ਵਾ। ਇਹ ਸਾਰੀਆਂ ਗੱਲਾਂ ਔਰ ਜੋ ਸਾਨੂੰ ਸੰਤਾਪ ਭੋਗਣਾ ਪਿਆ, ਉਹਦੇ ਕਰਕੇ ਅਸੀਂ ਫੈਸਲਾ ਕਰਕੇ ਗਏ ਸੀ ਵੀ ਤੁਹਾਡਾ ਚਾਹ ਪਾਣੀ ਤੇ ਪ੍ਰਸ਼ਾਦਾ ਨਹੀਂ ਛਕਾਂਗੇ। ਇਸ ਕਰਕੇ ਅਸੀਂ ਆਪਣਾ ਪ੍ਰਸ਼ਾਦਾ ਮੰਗਾਇਆ ਸੀਗਾ ਔਰ ਉਹ ਛਕਿਆ ਹੈਗਾ ਵਾ। ਅਸੀਂ ਰੋਸ ਜ਼ਾਹਰ ਕੀਤਾ ਉਹਨਾਂ ਸਾਹਮਣੇ। ਔਰ ਇਹ ਤੋਂ ਗਾਹਾਂ ਆਉਣ ਵਾਲੇ ਸਮੇਂ ਵਿੱਚ 21 ਨੂੰ ਸ਼ਹੀਦ ਸ਼ੁਭਕਰਨ ਸਿੰਘ ਦੀ ਬਰਸੀ ਜਿੱਥੇ ਬੱਲੋ ਪਿੰਡ ਵਿੱਚ ਮਨਾਈ ਜਾਊਗੀ, ਉੱਥੇ ਬਾਰਡਰਾਂ ਤੇ ਮਨਾਈ ਜਾਊਗੀ ਔਰ ਸ਼ੰਭੂ ਤੇ ਵੀ ਵੱਧ ਚੜ੍ਹ ਕੇ ਮਨਾਵਾਂਗੇ। ਔਰ ਤੁਹਾਡੇ ਮਾਧਿਅਮ ਨਾਲ ਅਪੀਲ ਕਰਦੇ ਹਾਂ ਜਨਤਾ ਨੂੰ, ਵੱਧ ਤੋਂ ਵੱਧ ਜਿਹੜੀ ਆ ਸ਼ਹੀਦਾਂ ਦੀ ਬਰਸੀ ਮਨਾਉਣ ਦੇ ਵਿੱਚ ਪਹੁੰਚਿਆ ਜਾਵੇ। ਔਰ ਜਿਹਨੂੰ ਕਹੋਗੇ ਮੀਟਿੰਗ ਕਿਹੋ ਜਿਹੀ ਰਹੀ, ਤਾਂ ਅਸੀਂ ਕਹਾਂਗੇ ਅਸੀਂ ਕਿਸਾਨਾਂ ਮਜ਼ਦੂਰਾਂ ਦੀ ਗੱਲ ਠੋਕ ਵਜਾ ਕੇ ਸਰਕਾਰ ਦੇ ਪਾਲੇ 'ਚ ਰੱਖਤੀ ਆ। ਹੁਣ ਸਰਕਾਰ ਇਹਦਾ ਅਗਲੀ ਮੀਟਿੰਗ 'ਚ ਕੀ ਜਵਾਬ ਦਿੰਦੀ ਆ, ਕੀ ਗੱਲ ਕਰਦੀ ਹੈ, ਉਹ ਦੱਸਣਗੇ ਜੋ ਗੱਲਬਾਤ ਹੋਈ ਸੀ।
मुद्दों का समाधान बातचीत से ही होना है। ना तो हम पहले कभी बातचीत से भागे, 4 दौर की मीटिंगें हुई, एक एक तथ्य दोनों मोर्चों के नेताओं ने बड़ी मजबूती से रखा और आज भी जो मीटिंग हुई उसमें भी बड़ी मजबूती से रखा। सौहार्दपूर्ण माहौल में बातचीत हुई है और हम उम्मीद करते हैं कि 22 तारीख को हमारे देश की केंद्र सरकार पार्लियामेंट की परमानेंट कमेटी ऑन एग्रीकल्चर की रिपोर्ट का सम्मान करते हुए, किसानों की भावनाओं का सम्मान करते हुए एमएसपी गारंटी कानून बनाने का ऐलान करे। हमने आज मंत्रियों के सामने ये भी तथ्य रखे कि पूरे देश को कुछ लोग भ्रमित करते हैं ये कह के कि एमएसपी गारंटी कानून पे 17 लाख करोड़ का खर्चा आ जाएगा, 18 लाख करोड़ का खर्चा आ जाएगा। तथ्यों सहित हमने बताया कि किस तरीके से ये आंकड़े गलत हैं और बहुत सारी रिपोर्ट, बहुत सारे एग्रीकल्चर साइंटिस्ट की रिसर्च ये कहती है, दोनों मोर्चों की रिसर्च की टीम ये कहती है कि 25 से 30 हजार करोड़ रुपया सालाना के खर्चे पे देश के किसानों के लिए एमएसपी गारंटी कानून बनाया जा सकता है। और उस समय हमें यह भी ध्यान रखना चाहिए कि पिछले 4 सालों में जितना बजट फाइनेंस मिनिस्ट्री ने एग्रीकल्चर मिनिस्ट्री को दिया, 4 सालों का अगर टोटल जोड़े तो फाइनेंशियल ईयर हर साल पूरा होने पे टोटल मिला के 1 लाख करोड़ रुपया एग्रीकल्चर मिनिस्ट्री ने वापस फाइनेंस मिनिस्ट्री को भेज दिया, वो खर्च नहीं किया। तो वो 1 लाख करोड़ रुपया मोर देन सफिशिएंट था एमएसपी गारंटी कानून बनाने के लिए। केंद्र सरकार के मंत्रियों ने और भी तर्क दिए कैसे ऑयल सीड्स पे वो काम कर रहे हैं, पल्सिस पे काम कर रहे हैं, लेकिन दोनों मोर्चों के नेताओं ने सवाल उठाया कि अगर पल्सिस के मामले में हम सही में आत्मनिर्भर हो गए तो अभी कुछ दिन पहले 20,000 टन दाल अर्जेंटीना ब्राजील से क्यों मंगवानी पड़ी।
31,172.9 करोड़ की दाल बाहर से क्यों मंगवानी पड़ रही है, 1,41,000 करोड़ का एडिबल ऑयल क्यों मंगवाना पड़ रहा है। तो सारे तथ्यों पे सकारात्मक तौर पे सौहार्दपूर्ण माहौल में चर्चा हुई है और हम उम्मीद करते हैं हमारी मांगे जल्द से जल्द पूरी होंगी।
ਇਹ ਸਰਕਾਰ ਉਹਨਾਂ ਦਾ ਪ੍ਰਸਤਾਵ ਸੀ, ਅਸੀਂ ਗੱਲਬਾਤ ਕੰਟੀਨਿਊਟੀ ਰੱਖਣਾ ਚਾਹੁੰਦੇ ਹਾਂ ਵੀ ਜਲਦੀ ਮੀਟਿੰਗ ਕਰਾਓ। ਅਸੀਂ ਕਿਹਾ ਸੀ 1 ਸਾਲ ਨਾਲ ਜਿਹੜੇ ਤੁਸੀਂ ਸਾਨੂੰ ਰਸਤੇ ਬੰਦ ਕੀਤੇ ਹੈਗੇ ਆ, ਉਹਦੇ ਨਾਲ ਪੰਜਾਬ ਦੇ ਵਪਾਰੀਆਂ ਦਾ, ਹਰਿਆਣੇ ਦੇ ਵਪਾਰੀਆਂ ਦਾ, ਆਮ ਲੋਕਾਂ ਦਾ, ਟਰਾਂਸਪੋਰਟਰ ਦਾ ਬਹੁਤ ਨੁਕਸਾਨ ਹੋ ਗਿਆ ਵਾ। ਸਾਡਾ ਸੜਕਾਂ ਤੇ ਬਹਿਣਾ ਕੋਈ ਸ਼ੌਕ ਨਹੀਂ ਹੈ, ਮਜਬੂਰੀ ਤਾਂ ਹੋ ਸਕਦੀ ਆ, ਅਸੀਂ ਆਪਣੇ ਹੱਕਾਂ ਵਾਸਤੇ ਅੰਦੋਲਨ ਕਰ ਰਹੇ ਹਾਂ, ਪਰ ਸਾਡਾ ਸ਼ੌਕ ਨਹੀਂ। ਜਿੰਨੀ ਜਲਦੀ ਕੇਂਦਰ ਸਰਕਾਰ ਨਿਬੇੜਾ ਕਰੇ ਉਨਾ ਵਧੀਆ ਹੋਊਗਾ, ਜਿਹੜਾ ਉਹਨਾਂ ਅਗਾੜੀ ਅਸੀਂ ਰੱਖਿਆ ਹੈਗਾ ਔਰ ਦੇਖਦੇ ਹਾਂ ਆਉਣ ਵਾਲੇ ਸਮੇਂ ਵਿੱਚ ਹੁਣ ਠੀਕ ਹੈ। ਇਹ ਸਰਕਾਰ ਉਹਨਾਂ ਦਾ ਪ੍ਰਸਤਾਵ ਸੀ, ਅਸੀਂ ਗੱਲਬਾਤ ਕੰਟੀਨਿਊਟੀ ਰੱਖਣਾ ਚਾਹੁੰਦੇ ਹਾਂ ਵੀ ਜਲਦੀ ਮੀਟਿੰਗ ਕਰਾਓ। ਅਸੀਂ ਕਿਹਾ ਸੀ 1 ਸਾਲ ਨਾਲ ਜਿਹੜੇ ਤੁਸੀਂ ਸਾਨੂੰ ਰਸਤੇ ਬੰਦ ਕੀਤੇ ਹੈਗੇ ਆ, ਉਹਦੇ ਨਾਲ ਪੰਜਾਬ ਦੇ ਵਪਾਰੀਆਂ ਦਾ, ਹਰਿਆਣੇ ਦੇ ਵਪਾਰੀਆਂ ਦਾ, ਆਮ ਲੋਕਾਂ ਦਾ, ਟਰਾਂਸਪੋਰਟਰ ਦਾ ਬਹੁਤ ਨੁਕਸਾਨ ਹੋ ਗਿਆ ਵਾ। ਸਾਡਾ ਸੜਕਾਂ ਤੇ ਬਹਿਣਾ ਕੋਈ ਸ਼ੌਕ ਨਹੀਂ ਹੈ, ਮਜਬੂਰੀ ਤਾਂ ਹੋ ਸਕਦੀ ਆ, ਅਸੀਂ ਆਪਣੇ ਹੱਕਾਂ ਵਾਸਤੇ ਅੰਦੋਲਨ ਕਰ ਰਹੇ ਹਾਂ, ਪਰ ਸਾਡਾ ਸ਼ੌਕ ਨਹੀਂ। ਜਿੰਨੀ ਜਲਦੀ ਕੇਂਦਰ ਸਰਕਾਰ ਨਿਬੇੜਾ ਕਰੇ ਉਨਾ ਵਧੀਆ ਹੋਊਗਾ, ਜਿਹੜਾ ਉਹਨਾਂ ਅਗਾੜੀ ਅਸੀਂ ਰੱਖਿਆ ਹੈਗਾ ਔਰ ਦੇਖਦੇ ਹਾਂ ਆਉਣ ਵਾਲੇ ਸਮੇਂ ਵਿੱਚ ਹੁਣ ਠੀਕ ਹੈ।
ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹੀ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਸਾਡੇ ਜੋ ਟੀਵੀ ਚੈਨਲ ਨੂੰ ਜਰੂਰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਕਿਸੇ ਵੀ ਤਰ੍ਹਾਂ ਦੀ ਵੀਡੀਓ ਤੁਹਾਡੇ ਕੋਲ ਹੋਵੇ, ਜਿਹੜੇ ਸਕਰੀਨ ਤੇ ਥੱਲੇ ਨੰਬਰ ਚੱਲ ਰਹੇ ਨੇ, ਉਹਨਾਂ ਜ਼ਰੂਰ ਭੇਜੋ। ਧੰਨਵਾਦ ਜੀ।